ਆ ਤਿੰਨਾਂ ਗੱਡੀਆਂ ਬਾਰੇ ਬਾਈ ਦੱਸਿਓ ਤੇ ਨਾਲੇ ਸ਼ੇਅਰ ਪੜ੍ਹ ਕੇ ਸੁਣਾਉਂਗਾ ਤੁਹਾਨੂੰ। ਦੱਸਿਓ ਵੀਰ ਬਣ ਕੇ ਕਿਵੇਂ ਲੱਗੀਆਂ ਆਪਣੀਆਂ ਮੋਰਨੀਆਂ। ਮਿੱਤਰੋ, ਸ਼ੇਅਰ ਪੜ੍ਹੋ ਤੁਸੀਂ ਯਾਰ। ਹੁੰਦੀ ਹੈ ਪਹਿਚਾਣ ਬਾਪੂ ਦੇ ਨਾਂ ਕਰਕੇ, ਸਵਰਗਾਂ ਤੋਂ ਸੋਹਣਾ ਲੱਗੇ ਘਰ ਮਾਂ ਕਰਕੇ। ਹੁਣ ਇੱਕ ਤਿੰਨਾਂ ਗੱਡੀਆਂ ਦੇ ਪੜ੍ਹਾਉਣਾ ਤੁਹਾਨੂੰ, ਆ ਜਾਓ ਕਿਰਾਂ। ਹੁਣ ਹੁਣ ਪੜ੍ਹੋ ਚੋਬਰੋ ਆਹਾ। ਆਪੇ ਬਾਬਾ ਤਖਤ ਬਿਠਾ ਦੇਵੇ, ਬੰਦਾ ਹੋਵੇ ਨਾ ਬਦਨੀਤ ਕੁੜੇ। ਇਹ ਵੈਸੇ ਥੋੜ੍ਹਾ ਜਿਹਾ ਗਲਤ ਲਿਖਿਆ ਗਿਆ ਯਾਰ, ਬਾਬਾ ਆਪੇ ਤਖਤ ਆ ਬਾਬਾ ਮੂਹਰੇ ਲਿਖਣਾ ਸੀਗਾ। ਤੇ ਜਿਹੜਾ ਉਹ ਐਂਡ ਵਾਲਾ ਹੈਗਾ ਉਹ ਤਾਂ ਜਮਾਂ ਅੱਤੀ ਕਰਾਈ ਪਈ ਆ ਤੁਹਾਨੂੰ। ਆਜੋ ਦਿਖਾਉਣਾ ਗਾਂਹ ਵਾਲਾ ਵੀ। ਲਓ ਜੀ, ਪਹਾੜ ਜਿੱਡਾ ਜਿਗਰਾ ਰੱਖਣਾ ਪੈਂਦਾ ਏ, ਕੱਲੇ ਲਾਇਸੈਂਸਾਂ ਨਾਲ ਨਹੀਂ ਚੱਲਦੇ ਟਰਾਲੇ ਜੱਟੀਏ। ਕਬੀਲਦਾਰੀ ਖਾ ਜੇ ਉਮਰਾਂ ਨੂੰ, ਹੇਰਾ ਫੇਰੀ ਖਾ ਜੇ ਧੰਦੇ ਨੂੰ, ਆਕੜ ਖਾ ਜੇ ਰਿਸ਼ਤਿਆਂ ਨੂੰ ਤੇ ਟੈਨਸ਼ਨ ਖਾ ਜੇ ਬੰਦੇ ਨੂੰ। ਕਿਵੇਂ ਲੱਗਿਆ ਬਾਈ? ਕਰਾਇਆ ਪਿਆ ਨਾ ਸਿਰਾ ਜਮਾਂ। ਤੇ ਫਿਰ ਹੁਣ ਤੁਹਾਨੂੰ ਤਿੰਨੇ ਮੋਟਰਾਂ ਦਿਖਾਉਂਦੇ ਆ ਆਪਣੀਆਂ ਜਿਹੜਾ ਇਕੱਠੀਆਂ ਚੱਲੀਆਂ ਆਈਆਂ। ਪਹਿਲੀ ਮੋਟਰ ਤਾਂ ਆ ਗਈ ਆਹਾ ਬਾਈ, ਆਹ ਆ ਗਈ ਪਹਿਲੇ ਨੰਬਰ ਤੇ। ਤੇ ਦੂਜੇ ਨੰਬਰ ਤੇ ਮੋਟਰ ਆ ਗਈ ਆਪਣੀ ਆਹਾ, ਜਿਹੜੀ ਤੇ ਮੈਂ ਆ। ਲਓ ਬਈ, ਦੱਸਿਓ ਜਰੂਰ ਕਿਹੜੀ ਘੈਂਟ ਲੱਗੀ ਤੁਹਾਨੂੰ ਮੋਟਰ ਯਾਰ। ਵੈਸੇ ਡਰਾਈਵਰ ਵਾਸਤੇ ਜਾਂ ਸਾਡੇ ਵਾਸਤੇ ਤਾਂ ਸਾਰੀਆਂ ਹੀ ਰਾਣੀ ਸੁੰਦਰਾਂ ਹੀ ਆ ਬਾਈ, ਸਾਰੀਆਂ ਹੀ। ਤੇ ਤੀਜੀ ਦਿਖਾਉਣਾ ਤੁਹਾਨੂੰ ਆਹਾ, ਇਕੱਠੀਆਂ ਹੀ ਭਰੀਆਂ ਆਪਾਂ ਇਹ, ਤੇ ਇੱਕੋ ਜਗ੍ਹਾ ਤੋਂ ਭਰੀਆਂ ਤੇ ਇੱਕੋ ਜਗ੍ਹਾ ਹੀ ਖਾਲੀ ਹੋਣੀਆਂ। ਇੱਕ ਆਹ ਖੜੀ ਆ। ਕਿਵੇਂ ਲੱਗਿਆ ਬਾਈ ਤੁਹਾਨੂੰ ਦੱਸਿਓ ਜਰੂਰ, ਕਮੈਂਟ ਜਰੂਰ ਕਰਿਓ ਵੀਰ ਬਣ ਕੇ, ਲਾਈਕ ਸ਼ੇਅਰ ਤਾਂ ਜਰੂਰ ਕਰਿਓ ਹੀ ਕਰਿਓ। ਧੰਨਵਾਦ ਬਾਈ। ਤੇ ਆਹ ਚੱਲੀ ਜਾਂਦਾ ਜੀਟੀ ਰੋਡ, ਜੀਟੀ ਰੋਡ ਤੇ ਦੁਹਾਈਆਂ ਪਾਵੇ ਨੀ ਯਾਰਾਂ ਦਾ ਟਰੱਕ ਬੱਲੀਏ।